ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਕਪੂਰਥਲਾ ਦੇ ਕਾਂਜਲੀ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤੇਜ਼ ਰਫਤਾਰ ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਇਲਾਜ ਦੇ ਲਈ ਲਿਜਾਇਆ ਗਿਆ। ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਹ ਭਿਆਨਕ ਐਕਸੀਡੈਂਟ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤੇਜ਼ ਰਫ਼ਤਾਰ ਕਾਰ ਇੱਕ ਟਰਾਲੀ ਨੂੰ ਓਵਰਟੇਕ ਕਰ ਰਹੀ ਸੀ ਤੇ ਇਸ ਦੌਰਾਨ ਸਾਹਮਣੇ ਆ ਰਹੇ ਟਰਾਲੇ ਦੇ ਨਾਲ ਭਿਆਨਕ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਐਂਬੂਲੈਂਸ ਦੇ ਰਾਹੀਂ ਲੋਕਾਂ ਵੱਲੋਂ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਟਰਾਲਾ ਚਾਲਕ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਹਾਦਸਾ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਗੰਭੀਰ ਹਾਲਤ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ। ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਇਹ ਹਾਦਸਾ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖਚੇ ਉੱਡ ਗਏ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਆ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮੇਰਾ ਨਾਮ ਲਵਪ੍ਰੀਤ ਸਿੰਘ ਬਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਬਾਈ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਹੈ?
ਇਹ ਹੋਇਆ ਅੱਧਾ ਘੰਟਾ ਹੋਇਆ ਮੈਂ ਭਾਈ ਹਲੇ।
ਤੇ ਇਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਛੋਟੀ ਗੱਡੀ ਇੱਧਰ ਹੁੰਦੀ ਪਈ ਸੀ ਤੇ ਇਹ ਵੱਡੀ ਗੱਡੀ ਇੱਧਰ ਹੁੰਦੀ ਪਈ ਸੀ। ਹਾਂਜੀ, ਇਹ ਗੱਡੀ ਇਹਦੇ ਮੂਹਰੇ ਟਰਾਲੀ ਸੀਗੀ ਪਹਿਲਾਂ, ਟਰਾਲੀ ਨੂੰ ਓਵਰਟੇਕ ਕਰਕੇ ਗੱਡੀ ਨੇ ਅੱਗੇ ਅੱਗੇ ਗੱਡੀ। ਹਾਂਜੀ, ਅੱਗੇ ਵੀ ਆਹ ਗੱਡੀ ਹੁੰਦੀ ਪਈ, ਇਹਦੇ 'ਚ ਲੱਗਾ ਫੇਰ। ਹਾਂਜੀ।
ਤੇ ਪਤਾ ਲੱਗਾ ਜੀ ਕਿੱਥੇ ਦਾ ਸੀ ਮੁੰਡਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਸਾਨੂੰ।
ਤੇ ਮੁੰਡੇ ਦਾ ਬਚਾਅ ਆ?
ਮੁੰਡੇ ਦਾ ਬਚਾਅ ਹੀ ਹੱਥੀਂ ਕੱਢਿਆ ਮੁੰਡੇ ਨੂੰ, ਗੱਡੀ ਦੇ ਮੁੰਡੇ ਗੱਡੀ ਲੈ ਕੇ ਗਏ, ਮੁੰਡੇ ਲੋਕਲ ਹੀ ਸੀਗੇ, ਲੈ ਕੇ ਹਸਪੀਟਲ।
ਮੇਰਾ ਨਾਮ ਬਾਈ ਮੰਗਾ ਵਾ ਜੀ।
ਠੀਕ ਹੈ, ਤੇ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੀ ਗੱਡੀ ਦਾ ਹੋਇਆ?
ਇਹ ਭਾਈ ਜਿਹੜੀ ਨਾ ਛੋਟੀ ਗੱਡੀ ਸ਼ਿਫਟ ਆ, ਇਹ ਇਧਰੋਂ ਆਉਂਦੀ ਸੀ ਆਪਣੀ ਬੂਟਾਂ ਵੱਲੋਂ। ਜਿਹੜਾ ਘੋੜਾ ਇਹ ਆਉਂਦਾ ਚੁੰਗੀ ਵਾਲੀ ਸਾਈਡ ਤੋਂ, ਜਿੱਦਾਂ ਇਹਦੇ ਮੂਹਰੇ ਟਰਾਲੀ ਜਾਣ ਡਈ ਸੀ ਆਹ ਛੋਟੀ ਗੱਡੀ ਦੇ ਮੂਹਰੇ। ਇਹ ਟਰਾਲੀ ਨੂੰ ਲੱਗਾ ਹੀ ਓਵਰਟੇਕ ਕਰਨ। ਘੋੜਾ ਤਾਂ ਆਪਣੀ ਸਾਈਡ ਤੇ ਆਉਣ ਡਿਆ ਸੀ, ਇਹ ਜਦੋਂ ਲੱਗਾ ਟਰਾਲੀ ਨੂੰ ਓਵਰਟੇਕ ਕਰ, ਇੱਕ ਉਹ ਗੱਡੀ ਨਹੀਂ ਕੰਟਰੋਲ ਸੀ ਮੁੰਡੇ ਕੋ, ਇਹਨੇ ਜਾ ਕੇ ਗੱਡੀ ਘੋੜੇ ਦੇ ਮੂਹਰੇ ਖੜੀ ਕਰਤੀ। ਅਸੀਂ ਮੌਕੇ ਤੇ ਅਸੀਂ ਉੱਥੇ ਬਾਥਰੂਮ ਕਰਨ ਲੱਗੇ ਸੀ। ਠੀਕ ਆ, ਸਾਡੇ ਵੇਖਦੇ ਵੇਖਦੇ ਉਹ ਉੱਥੋਂ ਗੱਡੀ ਵੱਜੀ, ਜਿੱਥੇ ਗੱਡੀ ਗੱਡੀ ਫੇਰ ਘੜੀਸਦਾ ਘੜੀਸਦਾ। ਉਹਦੀ ਹੁਣ ਗਲਤੀ ਹੈ ਨਹੀਂ ਘੋੜੇ ਵਾਲੀ ਦੀ, ਕੋਈ ਗਲਤੀ ਉਹਦੀ ਹੁਣ ਕੱਢਣੀ ਆ, ਲੋਕਾਂ ਨੇ ਕਹਿਣਾ ਵੀ ਇਹ ਕੋਈ ਵੱਡੀ ਗੱਡੀ ਆ।
ਤੇ ਪਤਾ ਲੱਗਾ ਜੀ ਕੁਛ ਕਿੱਥੋਂ ਦਾ ਸੀ ਮੁੰਡਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦਾ ਸੀ ਮੁੰਡਾ।
ਤੇ ਬਚਾਅ ਵਾ ਮੁੰਡੇ ਦਾ?
ਹਾਂਜੀ, ਮੁੰਡੇ ਦਾ ਬਚਾਅ ਵਾ, ਇਸ ਤੇ ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਲੱਗੀ ਆ।
ਤੇ ਹੁਣ ਸਿਵਲ ਹਸਪਤਾਲ ਲੈ ਗਏ?
ਹਾਂਜੀ, ਲੈ ਗਏ। ਇਹਨਾਂ ਨੇ 108 ਤੇ ਫੋਨ ਲਾਇਆ ਸੀ, ਉਹ ਕਹਿੰਦੇ ਗੱਡੀ ਆਉਣੀ ਕਰਤਾਰਪੁਰੋਂ ਵੀ ਟਾਈਮ ਲੱਗਣਾ। ਇੱਥੇ ਮੁੰਡਾ ਇੱਕ ਆਇਆ ਸੀ ਆਪਣੀ ਗੱਡੀ ਵਾਲਾ, ਜਿੱਦਾਂ ਜ਼ਿਮੀਂਦਾਰ ਦਾ ਮੁੰਡਾ ਸੀ, ਉਹ ਕਹਿੰਦਾ ਚਲੋ ਮੇਰੀ ਗੱਡੀ ਲੰਮਾ ਪਾਓ ਤੇ ਆਪਾਂ ਇਹਨੂੰ ਛੱਡ ਦਿੰਨੇ ਆ, ਤੇ ਉਹ ਫਿਰ ਉਹਨੂੰ ਲੈ ਗਏ।
ਨਹੀਂ, ਇੱਕ ਜਿਹੜੀ ਆ ਐਸਐਫਸੀ ਜਿਹੜੀ ਆ ਮੁਹਿੰਮ ਜਿਹੜੀ ਆ ਚੱਲਦੀ ਪਈ ਆ ਪੰਜਾਬ ਸਰਕਾਰ ਵੱਲੋਂ, ਮੌਕੇ ਤੇ ਪਹੁੰਚ ਜਾਂਦੇ ਆ, ਆਈ ਕੋਈ ਇੱਥੇ ਮੌਕੇ ਤੇ ਪਹੁੰਚ?
ਨਹੀਂ ਨਹੀਂ, ਇੱਥੇ ਕੋਈ ਆਇਆ ਹੀ ਨਹੀਂ ਜੀ। ਹੁਣ ਤਾਂ ਇੱਥੇ ਇਹ ਇੱਕ ਅੱਧਾ ਕੁ ਘੰਟਾ ਹੈ ਨਾ, ਅੱਧਾ ਕੁ ਘੰਟਾ ਹੋਇਆ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਵਾ? ਤੁਸੀਂ ਇੱਥੇ ਹੀ ਮੌਕੇ ਤੇ ਸੀ?
ਹਾਂਜੀ, ਇਹ ਇੱਥੇ ਬਾਥਰੂਮ ਕਰਨ ਲੱਗੇ ਸੀ ਜੀ ਇਹ ਰੁਕੇ।
ਅੱਛਾ, ਠੀਕ ਹੈ, ਤੇ ਹੁਣ ਟਰਾਲੇ ਵਾਲਾ ਕਿੱਥੇ ਆ?
ਹਾਂਜੀ। ਟਰਾਲੇ ਵਾਲੇ ਦਾ ਦੁਬਾਰਾ ਭੱਜ ਗਿਆ ਫੇਰ।
ਭੱਜ ਗਿਆ।
ਹਾਂਜੀ।
ਗਲਤੀ ਕਿਹਦੀ ਆ?
ਗਲਤੀ ਨਿੱਕੀ ਗੱਡੀ ਵਾਲੀ ਦੀ। ਇਹ ਭਾਈ ਇਹ ਮੁੰਡਾ ਹੈ ਹੀ 16 ਸਾਲਾਂ 17 ਦਾ।
ਤੇ ਕਿੰਨੇ ਜਾਣੇ ਸੀਗੇ?
ਇਹ ਇਕੱਲਾ ਮੁੰਡਾ ਹੀ ਸੀ।
ਇਕੱਲਾ ਸੀਗਾ?
ਹਾਂਜੀ।
ਪਤਾ ਲੱਗਾ ਕਿੱਥੇ ਦਾ ਮੁੰਡਾ ਹੈ, ਕਿੱਥੋਂ ਆ ਰਿਹਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਬਈ ਮੁੰਡੇ ਦਾ ਕਿੱਥੇ ਦਾ। ਅਸੀਂ ਤਾਂ ਭਾਈ ਇਹਨੂੰ ਕੱਢ ਕੇ ਤੇ ਗੱਡੀ 'ਚ ਲੰਮਾ ਪਾ ਕੇ ਛੱਡਤਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਕਪੂਰਥਲਾ ਦੇ ਕਾਂਜਲੀ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤੇਜ਼ ਰਫਤਾਰ ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਇਲਾਜ ਦੇ ਲਈ ਲਿਜਾਇਆ ਗਿਆ। ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਹ ਭਿਆਨਕ ਐਕਸੀਡੈਂਟ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤੇਜ਼ ਰਫਤਾਰ ਕਾਰ ਇੱਕ ਟਰਾਲੀ ਨੂੰ ਓਵਰਟੇਕ ਕਰ ਰਹੀ ਸੀ ਤੇ ਇਸ ਦੌਰਾਨ ਸਾਹਮਣੇ ਆ ਰਹੇ ਟਰਾਲੇ ਦੇ ਨਾਲ ਭਿਆਨਕ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਐਂਬੂਲੈਂਸ ਦੇ ਰਾਹੀਂ ਲੋਕਾਂ ਵੱਲੋਂ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਟਰਾਲਾ ਚਾਲਕ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਹਾਦਸਾ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਗੰਭੀਰ ਹਾਲਤ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ। ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਇਹ ਹਾਦਸਾ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖਚੇ ਉੱਡ ਗਏ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਆ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮੇਰਾ ਨਾਮ ਲਵਪ੍ਰੀਤ ਸਿੰਘ ਬਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਬਾਈ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਹੈ?
ਇਹ ਹੋਇਆ ਅੱਧਾ ਘੰਟਾ ਹੋਇਆ ਮੈਂ ਭਾਈ ਹਲੇ।
ਤੇ ਇਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਛੋਟੀ ਗੱਡੀ ਇੱਧਰ ਹੁੰਦੀ ਪਈ ਸੀ ਤੇ ਇਹ ਵੱਡੀ ਗੱਡੀ ਇੱਧਰ ਹੁੰਦੀ ਪਈ ਸੀ। ਹਾਂਜੀ, ਇਹ ਗੱਡੀ ਇਹਦੇ ਮੂਹਰੇ ਟਰਾਲੀ, ਇਹਦੇ ਮੂਹਰੇ ਟਰਾਲੀ ਸੀਗੀ ਪਹਿਲਾਂ, ਟਰਾਲੀ ਨੂੰ ਓਵਰਟੇਕ ਕਰਕੇ ਗੱਡੀ ਨੇ ਅੱਗੇ ਅੱਗੇ ਗੱਡੀ। ਹਾਂਜੀ, ਅੱਗੇ ਵੀ ਆਹ ਗੱਡੀ ਆਉਂਦੀ ਪਈ, ਇਹਦੇ 'ਚ ਲੱਗਾ ਫੇਰ। ਹਾਂਜੀ।
ਤੇ ਪਤਾ ਲੱਗਾ ਜੀ ਕਿੱਥੇ ਦਾ ਸੀ ਮੁੰਡਾ?
ਨਹੀਂ, ਇਹ ਨਹੀਂ ਪਤਾ ਲੱਗਾ ਇਹ ਸਾਨੂੰ।
ਤੇ ਮੁੰਡੇ ਦਾ ਬਚਾਅ ਆ?
ਮੁੰਡੇ ਦਾ ਬਚਾਅ ਤਾਂ ਹੀ ਹੱਥੀਂ ਕੱਢਿਆ ਮੁੰਡੇ ਨੂੰ, ਗੱਡੀ ਦੇ ਮੁੰਡੇ ਗੱਡੀ ਲੈ ਕੇ ਗਏ, ਲੋਕਲ ਹੀ ਸੀਗੇ, ਲੈ ਕੇ ਹਸਪੀਟਲ।
ਮੇਰਾ ਨਾਮ ਬਾਈ ਮੰਗਾ ਵਾ ਜੀ।
ਠੀਕ ਆ, ਤੇ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੀ ਗੱਡੀ ਦਾ ਹੋਇਆ?
ਇਹ ਭਾਈ ਜਿਹੜੀ ਨਾ ਛੋਟੀ ਗੱਡੀ ਸ਼ਿਫਟ ਆ, ਇਹ ਇੱਧਰੋਂ ਆਉਣ ਡਈ ਸੀ ਆਪਣੀ ਬੂਟਾਂ ਵੱਲੋਂ। ਜਿਹੜਾ ਘੋੜਾ ਇਹ ਆਉਂਦਾ ਚੁੰਗੀ ਵਾਲੀ ਸਾਈਡ ਤੋਂ। ਜਿੱਦਾਂ ਇਹਦੇ ਮੂਹਰੇ ਟਰਾਲੀ ਜਾਣ ਡਈ ਸੀ ਆਹ ਛੋਟੀ ਗੱਡੀ ਦੇ ਮੂਹਰੇ, ਇਹ ਟਰਾਲੀ ਨੂੰ ਲੱਗਾ ਹੀ ਓਵਰਟੇਕ ਕਰਨ। ਘੋੜਾ ਤਾਂ ਆਪਣੀ ਸਾਈਡ ਤੇ ਆਉਣ ਡਿਆ ਸੀ, ਇਹ ਜਦੋਂ ਲੱਗਾ ਟਰਾਲੀ ਨੂੰ ਓਵਰਟੇਕ ਕਰ, ਇੱਕ ਉਹ ਗੱਡੀ ਨਹੀਂ ਕੰਟਰੋਲ ਸੀ ਮੁੰਡੇ ਕੋ, ਇਹਨੇ ਜਾ ਕੇ ਗੱਡੀ ਘੋੜੇ ਦੇ ਮੂਹਰੇ ਖੜੀ ਕਰਤੀ। ਅਸੀਂ ਮੌਕੇ ਤੇ ਅਸੀਂ ਉੱਥੇ ਬਾਥਰੂਮ ਕਰਨ ਲੱਗੇ ਸੀ। ਠੀਕ ਆ, ਸਾਡੇ ਵੇਖਦੇ ਵੇਖਦੇ ਉਹ ਉੱਥੋਂ ਗੱਡੀ ਵੱਜੀ, ਜਿੱਥੇ ਗੱਡੀ ਗੱਡੀ ਫੇਰ ਘੜੀਸਦਾ ਘੜੀਸਦਾ। ਉਹਦੀ ਹੁਣ ਗਲਤੀ ਹੈ ਨਹੀਂ ਘੋੜੇ ਵਾਲੀ ਦੀ, ਕੋਈ ਗਲਤੀ ਉਹਦੀ ਹੁਣ ਕੱਢਣੀ ਆ, ਲੋਕਾਂ ਨੇ ਕਹਿਣਾ ਵੀ ਇਹ ਕੋਈ ਵੱਡੀ ਗੱਡੀ ਆ।
ਤੇ ਪਤਾ ਲੱਗਾ ਜੀ ਕੁਝ ਕਿੱਥੋਂ ਦਾ ਸੀ ਮੁੰਡਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦਾ ਸੀ ਮੁੰਡਾ।
ਤੇ ਬਚਾਅ ਵਾ ਮੁੰਡੇ ਦਾ?
ਹਾਂਜੀ, ਮੁੰਡੇ ਦਾ ਬਚਾਅ ਵਾ, ਇਸ ਤੇ ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਲੱਗੀ ਆ।
ਤੇ ਹੁਣ ਸਿਵਲ ਹਸਪਤਾਲ ਲੈ ਗਏ?
ਹਾਂਜੀ, ਲੈ ਗਏ। ਇਹਨਾਂ ਨੇ 108 ਤੇ ਫੋਨ ਲਾਇਆ ਸੀ, ਉਹ ਕਹਿੰਦੇ ਗੱਡੀ ਆਉਣੀ ਕਰਤਾਰਪੁਰੋਂ ਵੀ ਟਾਈਮ ਲੱਗਣਾ। ਇੱਥੇ ਮੁੰਡਾ ਇੱਕ ਆਇਆ ਸੀ ਆਪਣੀ ਗੱਡੀ ਵਾਲਾ, ਜਿੱਦਾਂ ਜ਼ਿਮੀਂਦਾਰ ਦਾ ਮੁੰਡਾ ਸੀ, ਉਹ ਕਹਿੰਦਾ ਚਲੋ ਮੇਰੀ ਗੱਡੀ ਲੰਮਾ ਪਾਓ ਤੇ ਆਪਾਂ ਇਹਨੂੰ ਛੱਡ ਦਿੰਨੇ ਆ, ਤੇ ਉਹ ਫਿਰ ਉਹਨੂੰ ਲੈ ਗਏ।
ਨਹੀਂ, ਇੱਕ ਜਿਹੜੀ ਆ ਐਸਐਫਸੀ ਜਿਹੜੀ ਆ ਮੁਹਿੰਮ ਜਿਹੜੀ ਆ ਚੱਲਦੀ ਪਈ ਆ ਪੰਜਾਬ ਸਰਕਾਰ ਵੱਲੋਂ, ਮੌਕੇ ਤੇ ਪਹੁੰਚ ਜਾਂਦੇ ਆ, ਆਈ ਕੋਈ ਇੱਥੇ ਮੌਕੇ ਤੇ ਪਹੁੰਚ?
ਨਹੀਂ ਨਹੀਂ, ਇੱਥੇ ਕੋਈ ਆਇਆ ਹੀ ਨਹੀਂ ਜੀ।
ਹੁਣ ਇਹ ਇੱਕ ਅੱਧਾ ਕੁ ਘੰਟਾ ਹੈ ਨਾ, ਅੱਧਾ ਕੁ ਘੰਟਾ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ ਵਾ? ਤੁਸੀਂ ਇੱਥੇ ਹੀ ਮੌਕੇ ਤੇ ਸੀ?
ਹਾਂਜੀ, ਇਹ ਇੱਥੇ ਬਾਥਰੂਮ ਕਰਨ ਲੱਗੇ ਸੀ ਜੀ ਇਹ ਰੁਕੇ।
ਅੱਛਾ।
ਹਾਂਜੀ।
ਠੀਕ ਹੈ, ਤੇ ਹੁਣ ਟਰਾਲੇ ਵਾਲਾ ਕਿੱਥੇ ਆ?
ਟਰਾਲੇ ਵਾਲਾ ਦੁਬਾਰਾ ਟਰਾਲਾ ਭੱਜ ਗਿਆ ਫੇਰ।
ਭੱਜ ਗਿਆ।
ਹਾਂਜੀ।
ਗਲਤੀ ਕਿਹਦੀ ਆ?
ਗਲਤੀ ਨਿੱਕੀ ਗੱਡੀ ਵਾਲੀ ਦੀ। ਇਹ ਭਾਈ ਇਹ ਮੁੰਡਾ ਹੈ 16 ਸਾਲਾਂ 17 ਦਾ।
ਤੇ ਕਿੰਨੇ ਜਾਣੇ ਸੀਗੇ?
ਇਹ ਇਕੱਲਾ ਮੁੰਡਾ ਹੀ ਸੀ।
ਅੱਛਾ, ਇਕੱਲਾ ਸੀਗਾ।
ਹਾਂਜੀ।
ਪਤਾ ਲੱਗਾ ਕਿੱਥੇ ਦਾ ਮੁੰਡਾ ਹੈ, ਕਿੱਥੋਂ ਆ ਰਿਹਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਭਾਈ ਮੁੰਡੇ ਦਾ ਕਿੱਥੇ ਦਾ। ਅਸੀਂ ਤਾਂ ਭਾਈ ਇਹਨੂੰ ਕੱਢ ਕੇ ਤੇ ਗੱਡੀ 'ਚ ਲੰਮਾ ਪਾ ਕੇ ਛੱਡਤਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਕਪੂਰਥਲਾ ਦੇ ਕਾਂਜਲੀ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤੇਜ਼ ਰਫਤਾਰ ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਇਲਾਜ ਦੇ ਲਈ ਲਿਜਾਇਆ ਗਿਆ। ਟਰਾਲਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਹ ਭਿਆਨਕ ਐਕਸੀਡੈਂਟ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤੇਜ਼ ਰਫ਼ਤਾਰ ਕਾਰ ਇੱਕ ਟਰਾਲੀ ਨੂੰ ਓਵਰਟੇਕ ਕਰ ਰਹੀ ਸੀ ਤੇ ਇਸ ਦੌਰਾਨ ਸਾਹਮਣੇ ਆ ਰਹੇ ਟਰਾਲੇ ਦੇ ਨਾਲ ਭਿਆਨਕ ਟੱਕਰ ਹੋ ਗਈ। ਇਸ ਦੌਰਾਨ ਕਾਰ ਚਾਲਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਐਂਬੂਲੈਂਸ ਦੇ ਰਾਹੀਂ ਲੋਕਾਂ ਵੱਲੋਂ ਹਸਪਤਾਲ ਪਹੁੰਚਾਇਆ ਗਿਆ ਤੇ ਇੱਕ ਟਰਾਲਾ ਚਾਲਕ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਇਹ ਹਾਦਸਾ ਕਪੂਰਥਲਾ ਦੇ ਕਾਂਜਲੀ ਰੋਡ ਤੇ ਵਾਪਰਿਆ। ਗੰਭੀਰ ਹਾਲਤ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ। ਕਾਰ ਅਤੇ ਘੋੜੇ ਟਰਾਲੇ ਦੇ ਵਿਚਕਾਰ ਇਹ ਹਾਦਸਾ ਵਾਪਰਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖਚੇ ਉੱਡ ਗਏ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਆ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮੇਰਾ ਨਾਮ ਲਵਪ੍ਰੀਤ ਸਿੰਘ ਬਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਭਾਈ।
ਠੀਕ ਹੈ, ਤੇ ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਹੈ?
ਇਹ ਹੋਇਆ ਅੱਧਾ ਘੰਟਾ ਹੋਇਆ ਮੈਂ ਭਾਈ ਹਲੇ।
ਤੇ ਇਹ ਕਿੱਧਰੋਂ ਆ ਰਹੀ ਸੀ ਗੱਡੀ?
ਇਹ ਛੋਟੀ ਗੱਡੀ ਇੱਧਰ ਹੁੰਦੀ ਪਈ ਸੀ ਤੇ ਇਹ ਵੱਡੀ ਗੱਡੀ ਇੱਧਰ ਹੁੰਦੀ ਪਈ ਸੀ। ਹਾਂਜੀ, ਇਹ ਗੱਡੀ ਇਹਦੇ ਮੂਹਰੇ ਟਰਾਲੀ, ਇਹਦੇ ਮੂਹਰੇ ਟਰਾਲੀ ਸੀਗੀ ਪਹਿਲਾਂ, ਟਰਾਲੀ ਨੂੰ ਓਵਰਟੇਕ ਕਰਕੇ ਗੱਡੀ ਨੇ ਅੱਗੇ ਅੱਗੇ ਗੱਡੀ। ਹਾਂਜੀ, ਅੱਗੇ ਵੀ ਆਹ ਗੱਡੀ ਆਉਂਦੀ ਪਈ, ਇਹਦੇ 'ਚ ਲੱਗਾ ਫੇਰ। ਹਾਂਜੀ।
ਤੇ ਪਤਾ ਲੱਗਾ ਜੀ ਕਿੱਥੇ ਦਾ ਸੀ ਮੁੰਡਾ?
ਨਹੀਂ, ਇਹ ਨਹੀਂ ਪਤਾ ਲੱਗਾ ਜੀ ਸਾਨੂੰ।
ਤੇ ਮੁੰਡੇ ਦਾ ਬਚਾਅ ਆ?
ਮੁੰਡੇ ਦਾ ਬਚਾਅ ਤਾਂ ਹੀ ਹੱਥੀਂ ਕੱਢਿਆ ਮੁੰਡੇ ਨੂੰ, ਪਾ ਗੱਡੀ ਦੇ ਮੁੰਡੇ ਗੱਡੀ ਲੈ ਕੇ ਗਏ, ਲੋਕਲ ਹੀ ਸੀਗੇ, ਲੈ ਕੇ ਹਸਪੀਟਲ।
ਮੇਰਾ ਨਾਮ ਬਾਈ ਮੰਗਾ ਵਾ ਜੀ।
ਠੀਕ ਹੈ, ਤੇ ਇਹ ਐਕਸੀਡੈਂਟ ਹੋਇਆ ਵਾ, ਇਹ ਕਿਹੜੀ ਗੱਡੀ ਦਾ ਹੋਇਆ?
ਇਹ ਭਾਈ ਜਿਹੜੀ ਹੈ ਨਾ ਛੋਟੀ ਗੱਡੀ ਸ਼ਿਫਟ ਆਹ, ਇਹ ਇਧਰੋਂ ਆਉਣ ਡਈ ਸੀ ਆਪਣੀ ਬੂਟਾਂ ਵੱਲੋਂ। ਜਿਹੜਾ ਘੋੜਾ ਇਹ ਆਉਂਦਾ ਚੁੰਗੀ ਵਾਲੀ ਸਾਈਡ ਤੋਂ। ਜਿੱਦਾਂ ਇਹਦੇ ਮੂਹਰੇ ਟਰਾਲੀ ਜਾਣ ਡਈ ਸੀ ਆਹ ਛੋਟੀ ਗੱਡੀ ਦੇ ਮੂਹਰੇ, ਇਹ ਟਰਾਲੀ ਨੂੰ ਲੱਗਾ ਹੀ ਓਵਰਟੇਕ ਕਰਨ। ਘੋੜਾ ਤਾਂ ਆਪਣੀ ਸਾਈਡ ਤੇ ਆਉਣ ਡਿਆ ਸੀ, ਇਹ ਜਦੋਂ ਲੱਗਾ ਟਰਾਲੀ ਨੂੰ ਓਵਰਟੇਕ ਕਰ, ਇੱਕ ਉਹ ਗੱਡੀ ਨਹੀਂ ਕੰਟਰੋਲ ਸੀ ਮੁੰਡੇ ਕੋ, ਇਹਨੇ ਜਾ ਕੇ ਗੱਡੀ ਘੋੜੇ ਦੇ ਮੂਹਰੇ ਖੜੀ ਕਰਤੀ। ਅਸੀਂ ਮੌਕੇ ਤੇ ਅਸੀਂ ਉੱਥੇ ਬਾਥਰੂਮ ਕਰਨ ਲੱਗੇ ਸੀ। ਠੀਕ ਆ, ਸਾਡੇ ਵੇਖਦੇ ਵੇਖਦੇ ਉਹ ਉੱਥੋਂ ਗੱਡੀ ਵੱਜੀ, ਜਿੱਥੋਂ ਗੱਡੀ ਗੱਡੀ ਫੇਰ ਘੜੀਸਦਾ ਘੜੀਸਦਾ। ਉਹਦੀ ਹੁਣ ਗਲਤੀ ਹੈ ਨਹੀਂ ਘੋੜੇ ਵਾਲੀ ਦੀ ਕੋਈ ਗਲਤੀ ਉਹਦੀ ਹੁਣ ਕੱਢਣੀ ਆ, ਲੋਕਾਂ ਨੇ ਕਹਿਣਾ ਵੀ ਇਹ ਕੋਈ ਵੱਡੀ ਗੱਡੀ ਆ।
ਤੇ ਪਤਾ ਲੱਗਾ ਜੀ ਕੁਝ ਕਿੱਥੋਂ ਦਾ ਸੀ ਮੁੰਡਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਜੀ ਕਿੱਥੋਂ ਦਾ ਸੀ ਮੁੰਡਾ।
ਤੇ ਬਚਾਅ ਆ ਮੁੰਡੇ ਦਾ?
ਹਾਂਜੀ, ਮੁੰਡੇ ਦਾ ਬਚਾਅ ਵਾ, ਇਸ ਤੇ ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਲੱਗੀ ਆ।
ਤੇ ਹੁਣ ਸਿਵਲ ਹਸਪਤਾਲ ਲੈ ਗਏ?
ਹਾਂਜੀ, ਲੈ ਗਏ। ਇਹਨਾਂ ਨੇ 108 ਤੇ ਫੋਨ ਲਾਇਆ ਸੀ, ਉਹ ਕਹਿੰਦੇ ਗੱਡੀ ਆਉਣੀ ਕਰਤਾਰਪੁਰੋਂ ਵੀ ਟਾਈਮ ਲੱਗਣਾ। ਇੱਥੇ ਮੁੰਡਾ ਇੱਕ ਆਇਆ ਸੀ ਆਪਣੀ ਗੱਡੀ ਵਾਲਾ, ਜਿੱਦਾਂ ਜ਼ਿਮੀਂਦਾਰ ਦਾ ਮੁੰਡਾ ਸੀ, ਉਹ ਕਹਿੰਦਾ ਚਲੋ ਮੇਰੀ ਗੱਡੀ ਲੰਮਾ ਪਾਓ ਤੇ ਆਪਾਂ ਇਹਨੂੰ ਛੱਡ ਦਿੰਨੇ ਆ, ਤੇ ਉਹ ਫਿਰ ਉਹਨੂੰ ਲੈ ਗਏ।
ਨਹੀਂ, ਇੱਕ ਜਿਹੜੀ ਆ ਐਸਐਫਸੀ ਜਿਹੜੀ ਆ ਮੁਹਿੰਮ ਜਿਹੜੀ ਆ ਚੱਲਦੀ ਪਈ ਆ ਪੰਜਾਬ ਸਰਕਾਰ ਵੱਲੋਂ, ਮੌਕੇ ਤੇ ਪਹੁੰਚ ਜਾਂਦੇ ਆ, ਆਈ ਕੋਈ ਇੱਥੇ ਮੌਕੇ ਤੇ ਪਹੁੰਚ?
ਨਹੀਂ ਨਹੀਂ, ਇੱਥੇ ਕੋਈ ਆਇਆ ਹੀ ਨਹੀਂ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਵਾ?
ਸਾਨੂੰ ਤਾਂ ਇੱਥੇ ਇਹ ਇੱਕ ਅੱਧਾ ਕੁ ਘੰਟਾ ਹੈ ਨਾ, ਅੱਧਾ ਕੁ ਘੰਟਾ ਹੋਇਆ ਜੀ।
ਤੁਸੀਂ ਇੱਥੇ ਹੀ ਮੌਕੇ ਤੇ ਸੀ?
ਹਾਂਜੀ, ਇਹ ਇੱਥੇ ਬਾਥਰੂਮ ਕਰਨ ਲੱਗੇ ਸੀ ਜੀ ਇਹ ਰੁਕੇ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਟਰਾਲੇ ਵਾਲਾ ਕਿੱਥੇ ਆ?
ਟਰਾਲੇ ਵਾਲਾ ਜਵਾਰਾ ਟਰਾਲਾ ਭੱਜ ਗਿਆ ਫੇਰ।
ਭੱਜ ਗਿਆ।
ਹਾਂਜੀ।
ਗਲਤੀ ਕਿਹਦੀ ਆ?
ਗਲਤੀ ਨਿੱਕੀ ਗੱਡੀ ਵਾਲੀ ਦੀ। ਇਹ ਭਾਈ ਇਹ ਮੁੰਡਾ ਹੈ 16 ਸਾਲਾਂ 17 ਦਾ।
ਤੇ ਕਿੰਨੇ ਜਾਣੇ ਸੀਗੇ? ਇਹ ਇਕੱਲਾ ਹੈਗਾ?
ਇਹ ਇਕੱਲਾ ਮੁੰਡਾ ਹੀ ਸੀ।
ਅੱਛਾ, ਇਕੱਲਾ ਸੀਗਾ।
ਹਾਂਜੀ।
ਪਤਾ ਲੱਗਾ ਕਿੱਥੇ ਦਾ ਮੁੰਡਾ ਹੈ, ਕਿੱਥੋਂ ਆ ਰਿਹਾ?
ਨਹੀਂ, ਇਹਦਾ ਨਹੀਂ ਪਤਾ ਲੱਗਾ ਭਾਈ ਮੁੰਡੇ ਦਾ ਕਿੱਥੇ ਦਾ। ਅਸੀਂ ਤਾਂ ਭਾਈ ਇਹਨੂੰ ਕੱਢ ਕੇ ਤੇ ਗੱਡੀ 'ਚ ਲੰਮਾ ਪਾ ਕੇ ਛੱਡਤਾ।